ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵੀਂ ਜਾਣਕਾਰੀ ਲੈ ਕੇ ਆਇਆ, ਦੱਸਣਾ ਚਾਹੁੰਦਾ ਜਿੱਦਾਂ ਆਪਣੇ ਪੁਰਾਣੇ ਬਜ਼ੁਰਗ ਰਹੇ, ਆਪਣੇ ਵੱਡੇ ਤੋਂ ਵੱਡੇ ਲੰਘੇ, ਉਹਨਾਂ ਬਾਰੇ ਪਾਕਿਸਤਾਨ ਦੇ ਬੜੇ ਦੀ ਮੈਂ ਗੱਲ ਦੱਸਣ ਲੱਗਾ ਸੀ। ਵੀ ਮੇਰਾ ਵੀ ਬਹੁਤ ਮਨ ਕਰਦਾ ਵਾ, ਵੱਡੇ ਬੰਦੇ ਜੋ ਹੋ ਕੇ ਆਏ ਉੱਧਰੋਂ, ਰਹਿ ਕੇ ਆਏ ਇੱਧਰ, ਉਹ ਦੱਸਣ ਡਏ ਸੀ, ਉਹਨਾਂ ਬਾਰੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਸੀ। ਬਾਪੂ ਆਪਣਾ ਉਹ ਪਾਕਿਸਤਾਨ ਦੇ ਬਾਰੇ ਦੀਆਂ ਗੱਲਾਂ ਦੱਸੇਗਾ। ਸਤਿ ਸ਼੍ਰੀ ਅਕਾਲ। ਆਪਣਾ ਬਾਪੂ, ਨਾਂ ਕੀ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਵਜ਼ੀਰ।
ਵਜ਼ੀਰ ਸਿੰਘ।
ਹਾਂ, ਹੁਣ ਤੇ ਬੁੱਢੇ ਹੋ ਗਿਆ। ਵਜ਼ੀਰ ਸਿੰਘ ਤੇ ਜਗੀਰ ਦਾ ਭਰਾ।
ਪਿਓ ਦਾ ਨਾਂ?
ਵੀਰ ਸਿੰਘ।
ਵੀਰ ਸਿੰਘ।
ਲੰਮੀ ਗਲੀ।
ਲੰਮੀ ਗਲੀ। ਪਾਕਿਸਤਾਨ ਕਿਹੜਾ ਪਿੰਡ ਸੀ ਆਪਣਾ?
ਧਮਥਲ।
ਧਮਕਲ ਪਿੰਡ ਸੀ।
ਆਹੋ।
ਤੇ ਪਿੰਡ ਦੀ ਗਲੀਆਂ ਕਿੱਦਾਂ ਖੁੱਲ੍ਹੀਆਂ ਹੁੰਦੀਆਂ ਸੀ?
ਨਹੀਂ ਨਹੀਂ, ਗਲੀਆਂ ਦਰਮਿਆਨੀਆਂ ਹੀ ਹਨ।
ਠੀਕ
ਬਾਹਰ ਬਾਹਰ ਤੇ ਦਾੜੀ ਹੋਣੀ ਸਾਡੀ ਗਲੀ ਦੇ ਹਨ।
ਦਾੜੀ।
ਬਾਬਾ ਫਜ਼ਲ ਦੀਨ ਮੋਚੀ ਜਿਹੜੇ ਹਨ।
ਠੀਕ ਠੀਕ
ਉਹ ਸਾਡੀ ਗਲੀ ਦੇ ਹਨ। ਠੀਕ ਹੈ ਕਿ ਨਹੀਂ?
ਬਾਕੀ ਘੋੜੀਆਂ ਆਪਣੀਆਂ ਪੂਰੀਆਂ ਰੱਖੀਆਂ ਵਾ।
ਅੱਗੇ ਜਾ ਕੇ ਤੇ
ਘੋੜੀਆਂ ਦਾ ਸ਼ੌਂਕ ਵੀ ਬਾਪੂ ਨੂੰ ਪੂਰਾ ਹੈਗਾ ਵਾ। ਇਹ ਪਾਕਿਸਤਾਨ ਦੇ ਬੜੇ ਦੀਆਂ ਗੱਲਾਂ ਦੱਸਣ ਡਿਆ ਸੀ। ਕਿੰਨਾ ਚਿਰ ਹੋ ਗਿਆ ਇਹ ਗੱਲ ਨੂੰ ਉਹ?
ਗੱਲ ਨੂੰ ਕਈ ਚਿਰ ਹੋ ਗਿਆ ਤੇ।
ਠੀਕ ਠੀਕ। ਨਿੱਕੇ ਹੁੰਦੇ ਕਿੰਨੇ ਸਾਲਾਂ ਦੇ ਉਦੋਂ?
ਅਜੇ ਅਸਕਰ 10 ਕੁ ਸਾਲਾਂ ਦਾ ਸਾਨੂੰ ਪਤਾ ਹੋਏਗਾ, 8-10 ਸਾਲਾਂ ਦਾ ਹੈ ਹੀ ਹਨ।
10 ਸਾਲਾਂ ਦੇ, ਠੀਕ ਆ, ਬਹੁਤ।
ਤੇ ਹੁਣ ਐ ਵੇ ਕਾਗਜ਼ੀ ਲਿਖੀ ਦੀ ਆ 80-85 ਕੁ ਸਾਲ ਉਮਰ।
85 ਸਾਲ, ਠੀਕ ਠੀਕ ਆ।
ਕਾਗਜ਼ੀ।
ਤੇ ਹੁਣ ਕਿੱਦਾਂ ਪਾਕਿਸਤਾਨ ਦੇ ਬਾਰੇ ਜਾਣ ਨੂੰ ਜੀਅ ਕਰਦਾ ਉੱਧਰ?
ਹੈਂ, ਜਾਣ ਨੂੰ ਤੇ ਮਾਰੀ ਦੀਆਂ ਛਾਲਾਂ, ਪਰ ਜਾਇਆ ਨਹੀਂ ਜਾਂਦਾ।
ਜਾਇਆ ਨਹੀਂ ਜਾਂਦਾ। ਵੇਖੋ ਬਾਪੂ ਦੇ ਚਿਹਰੇ ਤੇ ਹਾਸਾ ਹਾਸਾ ਮੇਰਾ ਨਿਕਲਿਆ ਬਹੁਤ।
ਠੀਕ ਹੈ ਕਿ ਨਹੀਂ?
ਆਪਣਾ ਉੱਥੇ ਜਾਣ ਨੂੰ ਜੀਅ ਕਰਦਾ ਵਾ।
ਇਹ ਆਪਣੀ ਗਲੀ ਦੇ ਲੰਬੜਦਾਰ ਬਾਬਾ ਗੰਡਾ ਸਿੰਘ ਹੁੰਦਾ ਸੀ ਸਾਡੇ।
ਗਣਾ ਸਿੰਘ, ਠੀਕ ਠੀਕ ਆ।
ਹੈਂ, ਗੰਡਾ ਸਿੰਘ ਹੁੰਦਾ ਸੀ, ਸਪੈਸਪੁਸ ਹੁੰਦਾ ਸੀ, ਵਧਾਵਾ ਸਿੰਘ।
ਤੇ ਪਿੰਡ ਆਪਣਾ ਉੱਧਰ ਕਿਹੜਾ ਹੁੰਦਾ ਸੀ?
ਧਮਥਲ।
ਧਮਥਲ ਪਿੰਡ ਹੁੰਦਾ ਸੀ, ਠੀਕ।
ਧਮਥਲ ਕਾ ਨਾਰੋਵਾਲ ਤਹਿਸੀਲ।
ਲਾਗੇ ਲਾਗੇ ਪਿੰਡ ਕਿੱਦਾਂ?
ਲਾਗੇ ਲਾਗੇ ਪਿੰਡ ਵੇ ਸੋਹੀਆਂ ਤੇ ਇਹ ਸਾਰੇ ਆਪਣਾ ਪਰਾਂ ਨੂੰ ਉਰਾਂ ਇੱਧਰਲੇ ਬੰਨੇ ਸੀ ਆਪਣਾ ਇਹ ਆਲਮਿਆਣਾ।
ਠੀਕ ਠੀਕ ਆ। ਤੇ ਸ਼ਹਿਰ ਕਿੱਦਾਂ ਲਾਗੇ?
ਹੈਂ?
ਸ਼ਹਿਰ ਕੋਈ ਪੈਂਦਾ ਹੋਏ ਲਾਗੇ?
ਸਰਮਤਰਾ।
ਤਰ੍ਹਾਂ ਸ਼ਹਿਰ ਹੀ ਚੰਗਾ ਵੱਡਾ ਸੀ ਉਹ ਵੀ?
ਉਹ ਵੀ ਬੜਾ ਵੱਡਾ, ਉੱਥੇ ਆਪਣਾ ਬਾਬੇ ਭੂਰੇ ਦਾ ਮੇਲਾ ਹੁੰਦਾ ਹੁੰਦਾ ਸੀ।
ਠੀਕ ਠੀਕ ਆ।
ਹੈਂ।
ਤੇ ਹੁਣ ਕਿੱਦਾਂ ਜਾਣ ਨੂੰ ਉੱਥੇ ਮਨ ਕਰਦਾ ਪੂਰਾ ਆਪਣਾ?
ਪੂਰਾ ਕੇ।
ਠੀਕ ਠੀਕ ਆ।
ਉਹ ਆਪਣਾ ਲੰਬੜਦਾਰ ਆਪਣਾ ਨਰੈਣ ਸਿੰਘ।
ਸੇਵਾ ਲਾ ਲਓ ਇਹਦੀ ਬੰਦੇ ਦੀ ਕਰੋ ਬੰਦਾ ਪਾਕਿਸਤਾਨ।
ਨਰੈਣ ਸਿੰਘ ਕਾਲੀਆ, ਨਰੈਣ ਸਿੰਘ ਕਾਲੀਆ, ਨਰੈਣ ਸਿੰਘ ਕਾਲੀਆ ਹੁੰਦਾ ਸੀ ਇੱਕ, ਠੀਕ ਹੈ।
ਉੱਧਰ ਪੈਲੀ ਦਾ ਕਿੱਦਾਂ ਪਤਾ ਕਿੰਨੀ ਹੁੰਦੀ ਸੀ?
ਹੈਂ, ਪੈਲੀ ਦਾ ਸਾਨੂੰ ਅਸੀਂ ਉਦੋਂ ਨਿਆਣੇ ਹਾਂ, ਕੀ ਪਤਾ ਕਿੰਨੀ, ਇੱਥੇ ਰਾਈਆਂ ਹੀ ਨਹੀਂ ਪੈਲੀਆਂ ਤੇ।
ਠੀਕ ਠੀਕ, ਪੈਲੀਆਂ ਅੱਧੀਆਂ ਵੀ ਨਹੀਂ ਆਈਆਂ ਉੱਧਰ ਦੇ ਹਿਸਾਬ ਨਾਲ।
ਨਹੀਂ ਆਈਆਂ।
ਠੀਕ, ਉੱਧਰ ਪੈਲੀ ਆਪਣੀ ਵੱਧ ਹੁੰਦੀ ਸੀ। ਪਿੰਡ ਆਪਣਾ ਕਿੱਦਾਂ ਇਕੱਠਾ ਹੀ ਹੁੰਦਾ ਸੀ ਸਾਰਾ ਇੱਦਾਂ? ਸਾਡੇ ਵੀ ਰਹੇ ਟੱਬਰ ਸਾਰਾ ਇਕੱਠਾ ਹੀ ਰਹਿੰਦਾ ਰਿਹਾ ਇੱਦਾਂ ਹੀ?
ਸਾਰੇ ਸਾਰੇ ਇਕੱਠੇ ਹੀ ਸਾਂ ਤੇ।
ਠੀਕ ਠੀਕ ਆ।
ਹੈਂ, ਸਾਡੇ ਪਿੰਡ ਐਡਾ ਸੀ, ਉਹਦੇ ਇੱਕ ਇੱਕ ਥਾਂ ਬਹਿ ਜਾਓ, ਚੜ੍ਹ ਜਾਓ ਤੇ ਸਾਰਾ ਪਿੰਡ ਫਿਰ ਲਓ ਅੱਗੇ।
ਇੱਕੋ ਥਾਂ ਹੀ?
ਆਹੋ।
ਠੀਕ ਠੀਕ ਆ। ਵੇਖ ਲਓ ਪਿੰਡ ਦੇ ਪੁਰਾਣੇ ਪਿੰਡ ਇੱਕੋ ਬਣੇ ਭਾਈ ਜੱਜ ਸਾਰਾ ਪਿੰਡ ਲੱਭਦਾ ਸੀ।
ਤੇ ਅੱਗੇ ਬਾਬਾ ਬਾਬਾ ਸਾਈਂ ਲੰਬੜ ਵੀ ਹੁੰਦਾ ਸੀ।
ਸਾਈਂ।
ਬਾਬਾ ਸਾਈਂ ਲੰਬੜ ਵੀ ਹੁੰਦਾ ਸੀ। ਹੈਂ, ਚਾਰ ਲੰਬੜਦਾਰ ਸਨ ਤੇ ਇੱਕ ਜੈਲਦਾਰ। ਹੈਂ, ਤੇ ਅਮਰ ਸਿੰਘ ਹੋਵੇ, ਅਮਰ ਸਿੰਘ ਸੀ ਤੇ ਵਜ਼ੀਰ
ਤੇ ਉਹ ਪਿੰਡ ਦਾ ਕਿੱਦਾਂ, ਵੋਟਾਂ ਕਿੱਦਾਂ, ਪਿੰਡ ਕਿੱਡਾ ਵੱਡਾ ਹੁੰਦਾ ਸੀ, ਛੋਟਾ ਹੀ ਹੁੰਦਾ ਸੀ?
ਮੇਰਾ ਪਿੰਡ ਤੇ ਬੜਾ ਵੱਡਾ, ਸ਼ਹਿਰ ਜਿੰਨਾ ਸੀ ਤੇ।
ਠੀਕ ਠੀਕ, ਚੰਗਾ ਵੱਡਾ ਪਿੰਡ ਸੀ।
ਪਿੰਡ ਥੋੜ੍ਹਾ।
ਪਹਿਲਾਂ ਧਰਮਫਲ ਪਿੰਡ ਐਡਾ ਵੱਡਾ ਸੀ, ਬਹੁਤ ਵਧੀਆ।
ਆਹੋ, ਮੇਰਾ ਪਿੰਡ ਤੇ ਕੋਈ ਛੋਟਾ ਸੀ? ਮੇਰਾ ਪਿੰਡ ਤੇ ਬੜਾ ਵੱਡਾ।
ਤੇ ਉੱਥੋਂ ਆ ਕੇ ਇੱਧਰ ਹੁਣ ਸ਼ੌਂਕ ਰੱਖਿਆ ਘੋੜੀਆਂ ਘੋੜੀਆਂ ਦਾ?
ਉਹ ਸਾਰੇ ਹੀ ਕੰਮ ਕਰੀਦੇ ਆ, ਕਰਨਾ ਕਿਉਂ?
ਬਾਪੂ ਨੇ ਪੂਰੇ ਘੋੜੀਆਂ ਘੋੜੀਆਂ ਦੇ
ਮੇਰਾ ਪਿੰਡ ਇੱਥੋਂ ਦੱਸਾਂ, ਮੂੜਾ ਹੈ। ਹੁਣ ਮੈਂ ਮੂੜੀ ਰਹਿਣਾ। ਹਾਂ। ਮੂੜੀ ਕਾਦੀਆਂ ਦੇ ਲਾਗੇ। ਜੇ ਭਲਾ ਕੋਈ ਆਏ, ਜੇ ਭਲਾ ਕੋਈ ਆਏ, ਉਹ ਸਾਡੇ ਕੋਲ ਇੱਥੇ ਆ ਜੇ ਬੇਸ਼ੱਕ।
ਹਾਂ, ਬਾਪੂ ਜਾਣਾ ਚਾਹੁੰਦਾ ਉੱਧਰ ਪਾਕਿਸਤਾਨ ਦੇ।
ਹੈਂ,
ਪਾਕਿਸਤਾਨ ਜਾਣਾ ਚਾਹੁੰਦਾ, ਵੇਖਣਾ ਚਾਹੁੰਦਾ ਆਪਣੇ।
ਹੋਰ ਵੀ।
ਹਾਂ।
ਇੱਥੇ ਆਪਾਂ ਸਾਂਭਾਂਗੇ, ਇਹ ਨਹੀਂ ਵੀ ਨਹੀਂ।
ਜ਼ਿਲ੍ਹਾ ਆਪਣਾ ਇੱਥੇ ਗੁਰਦਾਸਪੁਰ ਲੱਗਦਾ ਪੂਰਾ ਪਿੰਡ ਮੂੜ?
ਆਹੋ, ਪਿੰਡ ਮੂੜ, ਜ਼ਿਲ੍ਹਾ ਗੁਰਦਾਸਪੁਰ।
ਠੀਕ ਠੀਕ ਆ।
ਤਹਿਸੀਲ ਬਟਾਲਾ।
ਬਾਪੂ ਨੂੰ ਕੋਈ ਮਿਲਣਾ ਚਾਹੁੰਦਾ ਇਹ ਪਿੰਡ ਆ ਕੇ ਜ਼ਰੂਰ ਬਾਪੂ ਨਾਲ ਕਰ ਸਕਦਾ ਵਾ। ਬਾਪੂ ਪਾਕਿਸਤਾਨ ਦੇ ਬੜੇ ਲੈ ਵੀ ਦੱਸਣਾ, ਕਿੱਡਾ ਮਨ ਖੁਸ਼ ਹੁੰਦਾ ਬੰਦੇ ਦਾ ਗੱਲਾਂ ਬਾਤਾਂ ਸੁਣ ਕੇ ਪੁਰਾਣੀਆਂ।
ਕਾਦੀਆਂ ਲਾਗੇ ਆ। ਠੀਕ ਆ ਕਿ ਨਹੀਂ?
ਅੱਜ ਕੱਲ੍ਹ ਤੇ ਬਾਕੀ
ਮਹਾਰਾਜ ਦੇ ਆਸਰੇ ਨਾਲ ਮੌਜਾਂ ਬਣੀਆਂ।
ਹਾਂ, ਬਾਕੀ ਕੋਈ ਗੱਲ ਨਹੀਂ, ਸਾਰੇ
ਉੱਦਾਂ ਸਾਡੇ ਤੇ ਕਮਾਦ, ਬੜਾ ਕਮਾਦ ਹੁੰਦਾ ਸੀ ਖੂਹਾਂ ਤੇ,
ਦੀਆਂ ਗੱਲਾਂ ਸੁਣਨ ਨੂੰ ਮਿਲਣੀਆਂ ਵਾ। ਇਹੋ ਜਿਹੀਆਂ ਚੀਜ਼ਾਂ ਤਰਸੀ ਦੀਆਂ ਹੁਣ।
ਹਾਂ, ਜੇ ਕੋਈ ਵੇਖ
ਬਹੁਤ ਤੇਰਾ ਧੰਨਵਾਦ, ਕੋਈ ਗੱਲ ਨਹੀਂ, ਤੈਨੂੰ ਪਹੁੰਚਾਉਣਗੇ। ਕੋਈ ਯਾਦ ਜਿਹੜੀ ਦੱਸਣਾ ਚਾਹੁੰਦੇ ਉੱਥੋਂ ਦੀ?
ਲੱਕੜ ਦਾ ਖੂਹ ਹੁੰਦਾ ਸੀ ਬਾਬੇ ਭਗਵਾਨ ਸਿੰਘ ਦਾ।
ਠੀਕ ਠੀਕ, ਲੱਕੜ ਦਾ ਖੂਹ ਹੁੰਦਾ ਸੀ ਉੱਥੇ। ਉੱਥੇ ਪਾਣੀ ਕੱਢਦੇ ਨੇ ਆਪਣਾ।
ਆਪਣਾ ਟਿੰਡਾਂ ਪਈ ਜਾਂ ਲੱਕੜ ਦਾ ਵੀ ਖੂਹ, ਲੋਕਾਂ ਨੇ ਆਖਣਾ ਵੀ ਨਹੀਂ, ਅਸੀਂ ਇਹਦੀ ਇੰਨਾ ਕੁ ਤੇ ਵੇਖਿਆ।
ਠੀਕ ਠੀਕ ਆ।
ਹੈਂ, ਤੇ ਪਰਾਂ ਆਪਣਾ ਥੇ ਸੀ।
ਠੀਕ ਠੀਕ।
ਉੱਥੇ ਬਹਿ ਕੇ ਸਮਹਿਰੀਆਂ ਚੂਪਦੇ ਹੁੰਦੇ ਸੀ।
ਠੀਕ ਠੀਕ, ਬਹੁਤ ਵਧੀਆ ਵੇਲਾ ਯਾਦਾਂ। ਸ਼ੌਂਕ ਉਦੋਂ ਦਾ ਪਿਆ ਤੇ ਉੱਧਰ ਪਹਿਲਾਂ ਵੀ ਹੈਗਾ ਸੀ?
ਨਹੀਂ, ਇੱਥੇ ਆਣ ਕੇ ਅਸੀਂ ਤੇ ਹੈ ਹੀ ਨਿਆਣੇ ਹਾਂ।
ਬਾਕੀ ਬਾਪੂ ਦੀਆਂ ਘੋੜੀਆਂ ਵੀ ਵੇਖੋ, ਬਾਪੂ ਨੇ ਰੱਖੀਆਂ ਸ਼ੌਂਕ ਨਾਲ, ਵੇਖੋ ਜਿਹੜੀ
ਹਾਂ, ਤੇ ਲੱਭੀਆਂ ਲੱਭੀਆਂ ਹੁਣ ਇਹਨਾਂ ਨੇ ਫੋਟੋ।
ਹਾਂ, ਜ਼ਿਆਦਾ ਦੂਰ ਕੋਈ ਗੱਲ ਨਹੀਂ, ਇੱਥੇ ਘੋੜੀਆਂ ਵਾ। ਬਾਪੂ ਦਾ ਪੂਰਾ ਸ਼ੌਂਕ ਆਪਣਾ ਪੂਰਾ ਕੀਤਾ ਬਾਪੂ ਨੇ, ਆਪਣਾ ਸੈੱਟ ਪਾਇਆ, ਘੋੜੀ ਵੀ ਰੱਖੀਆਂ, ਹੋਰ ਵੀ।
ਘੋੜੀ ਉਹਦੀ ਭਾਵੇਂ ਫੋਟੋ ਆ ਜੇ ਤੇ ਆ ਜੇ।
ਬਾਪੂ, ਘੋੜੀ ਰੱਖੀ ਨੂੰ ਕਿੰਨਾ ਚਿਰ ਹੋ ਗਿਆ ਵਾ?
ਘੋੜੀ ਤੇ 50 ਸਾਲ ਹੋ ਗਏ।
50 ਸਾਲਾਂ ਦੀ ਘੋੜੀ ਰੱਖੀ ਆ ਬਾਪੂ ਨੇ, ਬਹੁਤ ਵਧੀਆ ਚੀਜ਼ ਆ। ਉਹ ਸ਼ੌਂਕ ਵਾਲੇ।
ਨਹੀਂ, ਹੁਣ ਤੋਂ ਹੀ।
ਠੀਕ ਠੀਕ ਆ।
ਆਪਣਾ ਇੱਕ ਮਰਜ਼ੀ ਆ ਕਿ ਸ਼ੌਂਕ, ਔਰ ਜਿਹੜਾ ਆਏ ਉੱਧਰੋਂ ਬੇਸ਼ੱਕ ਸਾਡੇ ਕੋਲ ਇੱਥੇ ਆ ਜਾਏ ਮੂੜੀ।
ਹਾਂ, ਮੂੜੀ ਆ ਕੇ ਮਿਲ ਸਕਦਾ ਬਾਪੂ ਨੂੰ, ਕੋਈ ਗੱਲ ਨਹੀਂ, ਨਾਲੇ ਦੱਸ ਸਕਦਾ, ਆਪਣਾ ਪਿੰਡ ਵੀ ਦੱਸਿਆ ਨੇ, ਸਭ ਕੁਛ ਦੱਸਿਆ ਉੱਥੋਂ ਦੀ ਯਾਦਗਾਰੀ। ਬਾਪੂ ਨੂੰ ਜਿਹਨੇ ਮਿਲਣਾ ਆ ਕੇ ਮਿਲ ਸਕਦੇ ਆ। ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਚੀਜ਼ ਦੀ, ਬਾਪੂ ਨੂੰ ਪਤਾ ਲੱਗੇ ਪਾਕਿਸਤਾਨ ਦੇ ਬੜੇ ਦੀਆਂ।
ਵਜ਼ੀਰ ਸਿੰਘ ਤੇ ਮੇਰਾ ਨਾਂ ਜੇ।
ਵਜ਼ੀਰ ਸਿੰਘ ਨਾਮ ਬਾਪੂ ਦਾ।
ਤੇ ਲੰਬੜਦਾਰ ਮੇਰਾ ਭਰਾ ਜੇ ਨਿੱਕਾ।
ਲੰਬੜਦਾਰ ਇਹਦਾ ਭਰਾ ਹੈ।
ਨਿੱਕਾ।
ਨਿੱਕਾ ਵਾ।
ਇਹ ਨਾ ਵੀ ਆਖਿਓ ਨਹੀਂ, ਸਾਰਾ ਐਡਰੈਸ ਦਿੰਦੇ ਆ।
ਹਾਂ, ਪਿੰਡ ਦਾ ਪੂਰਾ ਆਪਣਾ ਐਡਰੈਸ ਦਿੱਤਾ ਬਾਪੂ ਨੇ। ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਚੀਜ਼ ਨੂੰ।
ਠੀਕ ਹੈ, ਜਿਹਦੀ ਮਰਜ਼ੀ ਆ ਜੇ, ਮਹਾਰਾਜ ਸ਼ੁਕਰ ਹੈ।
ਪਤਾ ਲੱਗੇ ਪਾਕਿਸਤਾਨ ਵੀ ਗੱਲ ਪਹੁੰਚਦੀ ਹੈ, ਪਿੰਡ ਵੱਲ ਪਹੁੰਚ ਜੇ, ਧਰਮਫਲ ਕਿਤੇ ਆ ਕੇ ਬਹੁਤ ਚੀਜ਼ਾਂ ਨੂੰ ਮਿਸ ਕਰਦਾ ਬਾਪੂ। ਬਾਕੀ ਵਾਹਿਗੁਰੂ ਜੀ ਕਾ ਖਾਲਸਾ,
ਬਾਬੇ ਉਮਰ ਹੋਣੀ ਸਾਰੇ।